ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਕਰਨ ਲੱਗੇ ਆ ਥਰਮਸਾਂ ਦੀ ਸਫਾਈ, ਕਿਉਂਕਿ ਜਿਹੜੀਆਂ ਆਪਣਾ ਥਰਮਸਾਂ ਨੇ ਜੀ, ਉਹ 'ਚ ਪਾਣੀ ਵਾਲੀ ਦੇ ਵਿੱਚ ਪੀਲਕ ਜਿਹੀ ਜੰਮ ਜਾਂਦੀ ਆ। ਜਿਹੜੀ 'ਚ ਆਪਾਂ ਪਾਣੀ ਗਰਮ ਕਰਦੇ ਆ, ਉਹਦੇ ਵਿੱਚ ਵੀ ਖਲੇਪੜ ਜਿਹੇ ਬਣ ਜਾਂਦੇ ਨੇ। ਚਾਹ ਵਾਲੀ 'ਚ ਵੀ ਢੱਕਣਾਂ 'ਚ ਸਮੈਲ ਆਉਣ ਲੱਗ ਜਾਂਦੀ ਆ। ਜਦ ਆਪਾਂ ਚਾਹ ਵਿੱਚ ਜ਼ਰੂਰ ਰਹਿੰਦੀ ਆ, ਚਾਹੇ ਆਪਾਂ ਜਿੰਨੀ ਮਰਜ਼ੀ ਬਾਹਰੋਂ ਸਫਾਈ ਕਰ ਲਈਏ, ਢੱਕਣ ਦੇ ਵਿੱਚ ਜ਼ਰੂਰ ਚਾਹ ਦੀ ਸਮੈਲ ਆਉਂਦੀ ਆ। ਅੱਜ ਆਪਾਂ ਥਰਮਸਾਂ ਦੀ ਸਫਾਈ ਕਰਨ ਲੱਗੇ ਆ, ਵਿੱਚੋਂ ਚੰਗੀ ਤਰ੍ਹਾਂ ਸਾਫ਼ ਕਰਦੇ ਆ। ਚਲੋ ਜੀ, ਆਪਾਂ ਬਣਾਉਣੇ ਆ ਵੀਡੀਓ। ਲਓ ਜੀ, ਆਪਣੀਆਂ ਤਿੰਨ ਥਰਮਸਾਂ ਨੇ। ਆਹ ਤਾਂ ਹੈਗੀ ਆਪਣੀ ਪਾਣੀ ਵਾਲੀ। ਦੇਖੋ ਇਹਦੇ ਵਿੱਚ ਕਿਵੇਂ ਆਹ ਜੰਮਿਆ ਪਿਆ। ਆਹ ਦੇਖੋ, ਆਹ ਪਾਣੀ ਦਾ ਉਹ ਹੋ ਜਾਂਦਾ ਜ਼ਰੂਰ, ਪਤੀਲੇ 'ਚ ਵੀ ਹੁੰਦਾ ਜੇ ਆਪਾਂ ਪਾਣੀ ਤੱਤਾ ਕਰੀਏ, ਤੇ ਥਰਮਸ ਦੇ ਵਿੱਚ ਵੀ ਹੋ ਗਿਆ। ਇਹ ਥਰਮਸ ਆਪਾਂ ਮਾਂਜ ਤਾਂ ਦਿੰਦੇ ਆ ਜੀ, ਪਰ ਇਹਦੇ ਢੱਕਣ ਦੇ ਵਿੱਚੋਂ ਇੱਥੋਂ ਦੀ ਰਹਿ ਜਾਂਦੀ ਹੈ ਜ਼ਰੂਰ, ਉਹ ਲੱਗਿਆ ਹੋਇਆ। ਆਹ ਹੈਗੀ ਆਪਣੀ ਪਾਣੀ ਵਾਲੀ। ਇਹਦੇ ਵਿੱਚ ਆਪਣਾ ਹੱਥ ਪੱਲਾ ਪੈਂਦਾ ਨਹੀਂ ਜੀ, ਸਿੰਪਲ ਬੁਰਸ਼ ਨਾਲ ਧੋ ਦਿੰਦੇ ਆ। ਦੇਖੋ, ਇਹ ਵੀ ਵਿੱਚੋਂ ਪੀਲੀ ਹੋਈ ਪਈ ਆ। ਦੇਖੋ ਜੀ, ਇਹ ਵੀ ਵਿੱਚੋਂ ਪੀਲੀ ਹੋ ਗਈ। ਇਹ ਪਾਣੀ ਆਪਾਂ ਵਰਤਦੇ ਆ ਨਾ ਰੋਜ਼, ਪਾਣੀ ਇਹ 'ਚ ਪਾ ਕੇ ਰੱਖ ਲੈਂਦੇ ਆ। ਚਲੋ ਜੀ, ਅੱਜ ਆਪਾਂ ਉਹ ਕਰਦੇ ਤਾਂ ਪਹਿਲਾਂ ਵੀ ਆ, ਚਲੋ ਅੱਜ ਮੈਂ ਕਿਹਾ ਵੀ ਤੁਹਾਡੇ ਨਾਲ ਸ਼ੇਅਰ ਕਰ ਦਈਏ, ਵੀਡੀਓ ਬਣਾਉਂਦੇ ਆ ਇਹਦੀ। ਮਿੱਠਾ ਸੋਡਾ। ਲਓ ਜੀ, ਆਪਾਂ ਨੇ ਇੱਕ ਚਮਚ ਮਿੱਠੇ ਸੋਡੇ ਦਾ ਲੈ ਲਿਆ। ਇਹਨੂੰ ਆਪਾਂ ਬੋਤਲ ਦੇ ਵਿੱਚ ਪਾ ਦਿੰਦੇ ਹਾਂ। ਦੂਜੀ ਬੋਤਲ ਦੇ ਵਿੱਚ ਵੀ ਆਪਾਂ ਇੱਕ ਚਮਚ ਮਿੱਠੇ ਸੋਡੇ ਦਾ ਪਾ ਦਿੰਦੇ ਹਾਂ। ਤੀਜੀ ਬੋਤਲ ਦੇ ਵਿੱਚ ਵੀ ਆਪਾਂ ਮਿੱਠਾ ਸੋਡਾ ਪਾ ਲੈਂਦੇ ਹਾਂ, ਕਿਉਂਕਿ ਚਮਚ ਆਪਣੇ ਛੋਟੇ ਤੇ ਆਪਾਂ ਥੋੜ੍ਹਾ ਥੋੜ੍ਹਾ ਹੋਰ ਪਾ ਲਿਆ। ਹੁਣ ਇਹਦੇ ਵਿੱਚ ਆਪਾਂ ਨੇ ਨਾਲ ਇਹਦੇ ਕੀ ਪਾਉਣਾ ਜੀ? ਇਹਦੇ ਵਿੱਚ ਆਪਾਂ ਨੇ ਪਾਉਣਾ ਵਿਨੇਗਰ, ਚਿੱਟਾ ਸਿਰਕਾ, ਜਾਣੀ ਕਿ ਚਿੱਟਾ ਸਿਰਕਾ ਪਾ ਲੈਂਦੇ ਹਾਂ। ਇੱਧਰ ਦੇਖੋ ਜੀ, ਇਹਦੇ ਵਿੱਚ ਦਿਖਾ ਦਿਓ, ਦੇਖੋ ਕਿਵੇਂ ਰਿੱਝਦਾ ਜਦ ਆਪਾਂ ਚਿੱਟਾ ਸਿਰਕਾ ਪਾਉਂਦੇ ਆ। ਦੇਖੋ, ਪਾਣੀ ਐਡ ਕਰ ਦਿੰਦੇ ਹਾਂ।
ਇਹਨੂੰ ਆਪਾਂ ਭਰ ਦੇਣਾ ਬੋਤਲਾਂ ਨੂੰ। ਚਲੋ ਜੀ, ਆਪਾਂ ਸਾਰੀਆਂ ਬੋਤਲਾਂ ਨੂੰ ਭਰ ਦਿੰਦੇ ਹਾਂ। ਚਲੋ ਜੀ, ਹੁਣ ਇਹਨਾਂ ਨੂੰ ਆਪਾਂ ਢੱਕ ਦਿੰਦੇ ਹਾਂ, ਢੱਕ ਕੇ ਰੱਖ ਦਿੰਦੇ ਹਾਂ 5-4 ਮਿੰਟ ਲਈ। ਜੀ 10 ਮਿੰਟ ਹੋ ਗਏ ਇਹਨੂੰ ਆਪਾਂ ਰੱਖੇ ਨੂੰ ਪਾਣੀ ਪਾ ਕੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ ਬੁਰਸ਼ ਨਾਲ। ਇਹਦੇ ਵਿੱਚ ਤਾਂ ਆਪਣਾ ਹੱਥ ਪੈ ਜਾਂਦਾ, ਆਪਾਂ ਬੁਰਸ਼ ਨਾਲ ਕਰ ਲੈਂਦੇ ਹਾਂ। ਇਹਦੇ ਵਿੱਚ ਵੀ ਆਪਣਾ ਹੱਥ ਪੈ ਜਾਂਦਾ, ਇਹਨੂੰ ਵੀ ਆਪਾਂ ਬੁਰਸ਼ ਨਾਲ ਸਾਫ਼ ਕਰ ਲੈਂਦੇ ਹਾਂ ਸਟੀਲ ਵੂਲ ਨਾਲ। ਇਹਦੇ ਵਿੱਚ ਆਪਣਾ ਹੱਥ ਨਹੀਂ ਪੈਂਦਾ, ਇਹਨੂੰ ਆਪਾਂ ਬੁਰਸ਼ ਨਾਲ ਸਾਫ਼ ਕਰ ਲੈਂਦੇ ਹਾਂ ਬੋਤਲ ਨੂੰ ਚੰਗੀ ਤਰ੍ਹਾਂ। ਚਾਰ ਚੁਫੇਰੇ ਇਹਦੇ ਬੁਰਸ਼ ਫੇਰ ਦਿੰਦੇ ਹਾਂ। ਲਓ ਜੀ, ਉੱਪਰ ਪਾਣੀ ਜ਼ਿਆਦਾ, ਚੰਗੀ ਤਰ੍ਹਾਂ ਸਾਫ਼ ਕਰ ਲਓ ਜੀ। ਲਓ ਜੀ, ਇਹ ਢੱਕਣ ਆਪਣਾ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਹੁਣ ਇਹਨੂੰ ਵੀ ਆਪਾਂ ਸਾਫ਼ ਕਰ ਲੈਂਦੇ ਹਾਂ। ਹੁਣ ਆਪਣੀਆਂ ਬੋਤਲਾਂ, ਆਪਾਂ ਸਾਰੀਆਂ ਬੋਤਲਾਂ ਨੂੰ ਬਾਹਰੋਂ ਚੰਗੀ ਤਰ੍ਹਾਂ, ਕਿਉਂਕਿ ਅੰਦਰੋਂ ਤਾਂ ਆਪਾਂ ਨੇ ਧੋਤੀਆਂ, ਫਿਰ ਹੁਣ ਬਾਹਰੋਂ ਵੀ ਜ਼ਰੂਰੀ ਨੇ ਜੀ। ਸਾਰੀਆਂ ਬੋਤਲਾਂ ਨੂੰ ਆਪਾਂ ਸਾਬਣ ਲਾ ਕੇ ਬੁਰਸ਼ ਨਾਲ ਚੰਗੀ ਤਰ੍ਹਾਂ, ਸਟੀਲ ਵੂਲ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ। ਲਓ ਜੀ, ਇਹਨਾਂ ਨੂੰ ਆਪਾਂ ਸਾਰੀਆਂ ਬੋਤਲਾਂ ਨੂੰ ਧੋ ਲੈਂਦੇ ਹਾਂ, ਕਿਉਂਕਿ ਬਾਹਰੋਂ ਤਾਂ ਆਪਾਂ ਮਾਂਜਦੇ ਰਹਿੰਦੇ ਹਾਂ ਜੀ, ਵਿੱਚੋਂ ਹੀ ਥੋੜ੍ਹੀਆਂ ਜਿਹੀਆਂ ਮਾਂਜ ਤਾਂ ਦਿੰਦੇ ਹਾਂ, ਪਰ ਇੰਨਾ ਲਹਿੰਦਾ ਨਹੀਂ ਹੈਗਾ ਵਿੱਚੋਂ।
ਕੇਰਾਂ ਆਪਾਂ ਸਾਫ਼ ਪਾਣੀ ਨਾਲ ਹੋਰ ਧੋ ਲਾਂਗੇ। ਬੋਤਲਾਂ ਆਪਣੀਆਂ ਚੰਗੀ ਤਰ੍ਹਾਂ ਸਾਫ਼ ਹੋ ਗਈਆਂ, ਵਿੱਚੋਂ ਐਨ ਚਮਕਣ ਲੱਗ ਗਈਆਂ। ਲਓ ਜੀ, ਜੇ ਤੁਹਾਨੂੰ ਵੀ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਵੀ ਜ਼ਰੂਰ ਆਪਣੀਆਂ ਬੋਤਲਾਂ ਨੂੰ ਇਦਾਂ ਹੀ ਸਾਫ਼ ਕਰੋ। ਆਹ ਦੇਖੋ ਕਿੰਨਾ ਗੰਦਾ ਪਾਣੀ ਨਿਕਲਿਆ। ਤੁਸੀਂ ਵੀ ਜ਼ਰੂਰ ਕਰਕੇ ਦੇਖਿਓ ਜੀ। ਇੱਕ ਭੈਣ ਆ ਆਪਣੀ ਆਹ ਸਰਬਜੀਤ ਕੌਰ ਸਿੱਧੂ ਥਰੀਕੇ ਤੋਂ, ਇਹ ਬਹੁਤ ਸੋਹਣੇ ਕਮੈਂਟ ਕਰਦੀ ਆ, ਬਹੁਤ ਆਪਾਂ ਨੂੰ ਉਹ ਕਰਦੀ ਆ, ਵਧੀਆ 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 ਕਮੈਂਟ ਕਰਦੀ ਆ। ਭੈਣ ਦਾ ਬਹੁਤ ਬਹੁਤ ਧੰਨਵਾਦ। ਇੱਕ ਭੈਣ ਕਰਮਜੀਤ ਕੌਰ ਆ ਬਠਿੰਡੇ ਤੋਂ, ਉਹ ਵੀ ਬਹੁਤ ਸੋਹਣੇ ਕਮੈਂਟ ਕਰਦੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਚਲੋ ਜੀ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਪਾਣੀ ਕੱਢ ਕੇ ਦਿਖਾਉਣਾ ਇਹਦੇ ਵਿੱਚੋਂ ਵੀ ਸਾਰੀ ਮੈਲ ਲਹਿ ਗਈ, ਦੇਖੋ। ਲਓ ਜੀ, ਦੇਖੋ ਬੋਤਲ ਵਿੱਚੋਂ ਕਿੰਨੀ ਸਾਫ਼ ਹੋ ਗਈ, ਬਿਲਕੁਲ ਸਾਫ਼ ਹੋ ਗਈ। ਇਹ ਵੀ ਵਿੱਚੋਂ ਬਿਲਕੁਲ ਸਾਫ਼ ਹੋ ਗਈ, ਜਿਹੜੇ ਆ ਕੋਨਿਆਂ 'ਚ ਲੱਗੀ ਹੋਈ ਸੀ ਚਾਹ ਚੂਹ ਜੀ, ਸਾਰੀ ਲਹਿ ਗਈ। ਇਹ ਜੱਗ ਵੀ ਦੇਖੋ ਜੀ, ਆਲੇ ਦੁਆਲੇ ਤੋਂ ਬਿਲਕੁਲ ਸਾਫ਼ ਹੋ ਗਿਆ। ਦੇਖੋ ਜਿਹੜੀ ਇਹਦੇ ਲੱਗਿਆ ਪਿਆ ਤੇ ਚਿੱਟਾ ਚਿੱਟਾ ਪਾਣੀ ਜਿਹਾ ਮੱਚ ਕੇ ਸਾਰਾ ਸਾਫ਼ ਹੋ ਗਿਆ ਆਲੇ ਦੁਆਲੇ। ਕਿੰਨਾ ਗੰਦਾ ਪਾਣੀ। ਲਓ ਜੀ, ਹੁਣ ਇਹਨੂੰ ਆਪਾਂ ਸਾਫ਼ ਪਾਣੀ ਨਾਲ ਧੋ ਲੈਂਦੇ ਹਾਂ। ਦੇਖੋ ਐਵੇਂ ਲਹਿ ਗਿਆ ਵਿੱਚੋਂ ਇਹਦੇ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਆਹ ਜਿਹੜੇ ਇਹਨਾਂ ਦੇ ਢੱਕਣ ਨੇ, ਇਹ ਤਾਂ ਠੀਕ ਹੈ, ਇਹਨੂੰ ਤਾਂ ਆਪਾਂ ਇਕੱਲਾ ਸਾਬਣ ਨਾਲ ਧੋ ਦਾਂਗੇ। ਇਹਦੇ ਵਿੱਚ ਚਾਹ ਹੈ, ਇਹਨੂੰ ਆਪਾਂ ਇਸੇ ਪਾਣੀ ਦੇ ਵਿੱਚ ਡਿੱਪ ਕਰ ਦਿੰਦੇ ਹਾਂ, ਗਰਮ ਪਾਣੀ ਹੈ, ਤਾਂ ਜੋ ਚੰਗੀ ਤਰ੍ਹਾਂ ਇਹਦਾ ਸਾਫ਼ ਹੋ ਜਾਵੇ। ਇਹਨੂੰ ਆਪਾਂ ਬੁਰਸ਼ ਦੇ ਨਾਲ, ਕਿਉਂਕਿ ਇਹ 'ਚ ਸਿਰਕਾ ਤੇ ਮਿੱਠਾ ਸੋਡਾ ਹੈਗਾ ਜੀ, ਆਹ ਰਬੜਾਂ ਜੀ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਹਾਂ।
ਇਹਦੇ ਵਿੱਚ ਪਾਣੀ ਆਪਾਂ ਢੱਕਣ ਦੇ ਚੰਗੀ ਤਰ੍ਹਾਂ ਪਾ ਕੇ ਜੀ ਇਹਨੂੰ ਇਦਾਂ ਹਿਲਾ ਲੈਂਦੇ ਹਾਂ, ਤਾਂ ਜੋ ਜਿਹੜਾ ਮਿੱਠਾ ਸੋਡਾ ਤੇ ਸਿਰਕਾ ਉਹ ਚੰਗੀ ਤਰ੍ਹਾਂ ਇਹਨੂੰ ਵਿੱਚੋਂ ਜਿਹੜੀ ਕੋਈ ਚਾਹ ਚੂਹ ਆ ਜਾਂ ਜੇ ਕੁਛ ਵੀ ਹੈ, ਉਹਨੂੰ ਚੰਗੀ ਤਰ੍ਹਾਂ ਉਹ ਕਰ ਦੇ। ਦੋ ਤਿੰਨ ਵਾਰੀ ਆਪਾਂ। ਲਓ ਜੀ। ਹੁਣ ਇਹ ਪਾਣੀ ਆਪਾਂ ਡੋਲ੍ਹ ਦਿੰਦੇ ਹਾਂ। ਹੁਣ ਇਹ ਬੋਤਲਾਂ ਨੂੰ ਆਪਾਂ ਕਰਦੇ ਹਾਂ ਬਾਹਰੋਂ ਸਾਫ਼, ਬਾਹਰੋਂ ਵੀ ਸਾਫ਼ ਕਰਨੇ ਜ਼ਰੂਰੀ ਨੇ। ਪਾਣੀ ਵਿੱਚ ਪਾ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਢੱਕਣੇ ਵਾਸ਼ ਕਰ ਦਿੰਦੇ ਹਾਂ ਸਾਫ਼ ਪਾਣੀ ਦੇ ਨਾਲ, ਦੁਬਾਰੇ ਫਿਰ ਇਹਨੂੰ ਡਿੱਪ ਕਰਕੇ।